ਦੋਸਤੋ ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਸੰਗਰੂਰ ਹਲਕਾ ਦੜਬਾ ਜਿਹੜੀ ਸੋਲਰ ਘਾਟ ਤੋਂ ਨਹਿਰ ਲੰਘਦੀ ਆ ਮੈਂ ਉਹਦੇ ਬਿਲਕੁਲ ਵਿੱਚ ਖੜਾ ਆ ਦੇਖੋ ਬਿਲਕੁਲ ਖਾਲੀ ਪਈ ਆ ਜਮਾ ਖਾਲੀ ਪਈ ਆ ਇੱਕ ਪਾਸੇ ਪੰਜਾਬ ਡੁੱਬ ਰਿਹਾ ਇੱਕ ਪਾਸੇ ਪੰਜਾਬ ਡੁੱਬ ਰਿਹਾ ਇਹ ਕਿਉਂ ਖਾਲੀ ਪਈ ਆ ਕਿਉਂਕਿ ਇਹ ਖਜ਼ਾਨਾ ਮੰਤਰੀ ਆ ਜਿਹੜਾ ਹਰਪਾਲ ਸਿੰਘ ਚੀਮਾ ਸਿੰਘ ਕਹਿਣਾ ਅਜਿਹੇ ਬੰਦੇ ਨੂੰ ਠੀਕ ਨੇ ਹਰਪਾਲ ਮੁਗਲ ਚੀਮਾ ਉਹਦਾ ਹਲਕਾ ਹੈ ਆਹ ਦੇਖੋ ਖਾਲੀ ਪਈ ਆ ਇੱਕ ਪਾਸੇ ਪੰਜਾਬ ਡੁੱਬ ਰਿਹਾ ਪੰਜਾਬ ਡੁੱਬ ਰਿਹਾ ਇਹ ਕਾਹਤੋਂ ਖਾਲੀ ਪਈ ਆ ਕਾਰਨ ਕੀ ਬਣਦੇ ਨੇ ਕਾਰਨ ਕੀ ਨੇ ਇਹ ਖਾਲੀ ਕਿਉਂ ਪਈ ਆ ਨਹਿਰ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਪੁੱਛੋ ਸਵਾਲ ਕਰੋ ਵੀ ਉਹ ਖਾਲੀ ਕਿਉਂ ਪਈ ਆ ਨਹਿਰ ਇੱਕ ਪਾਸੇ ਪੰਜਾਬ ਡੁੱਬ ਰਿਹਾ